ਸਤਿ ਸ਼੍ਰੀ ਅਕਾਲ ਜੀ KAUR SANDHU ਵੱਲੋਂ। ਤੇ ਗਾਇਜ਼, ਪੇਕੇ ਘਰ ਨੀਂਦ ਬੜੀ ਆਉਂਦੀ ਆ ਤੇ ਮੰਮੀ ਕਹਿੰਦੇ ਹੁੰਦੇ ਸੀਗੇ, ਤੇ ਮੰਮੀ ਨੇ ਵੀ ਨਹੀਂ ਉਠਾਉਣਾ ਤੇ ਭਾਬੀ ਵੀ ਨਹੀਂ ਉਠਾਉਂਦੇ ਮੈਨੂੰ। ਜਦੋਂ ਅਸੀਂ ਇੱਥੇ ਆਉਂਦੇ ਆ ਤੇ ਉਹੀ ਇੱਕ ਸਹੁਰੇ ਘਰ ਬੜੀਆਂ ਟੈਨਸ਼ਨਾਂ ਹੁੰਦੀਆਂ ਨਾ, ਵੀ ਸੱਚੀ ਦੱਸਾਂ ਨਾ ਵੀ ਦੋ ਦੋ ਤਿੰਨ ਤਿੰਨ ਵਜੇ ਤੱਕ ਰਾਤ ਨੂੰ ਨੀਂਦ ਨਹੀਂ ਆਉਂਦੀ ਸੀਗੀ। ਤੇ ਜਦੋਂ ਇੱਥੇ ਪੇਕੇ ਆ ਜਾਈਦਾ ਵੀ ਜਦੋਂ ਰੋਟੀ ਖਾ ਲੈਣੀ ਨਾ, ਬਸ ਨੀਂਦ ਆ ਜਾਣੀ। ਤੇ ਹੁਣ ਵੀ ਨੌ ਦਸ ਵੱਜ ਗਏ ਤੇ ਫੇਰ ਉੱਠੀ ਆ ਮੈਂ। ਜਾਣੀ ਕਿ ਨਾ ਮੰਮੀ ਨੇ ਉਠਾਇਆ ਨਾ ਭਾਬੀਆਂ ਉਠਾਉਂਦੀਆਂ, ਵੀ ਮੈਂ ਘਰੇਲੂ ਹਜੇ ਗੱਲਾਂ ਨਹੀਂ ਕਰ ਸਕਦੀ, ਨਹੀਂ ਦੱਸ ਸਕਦੀ, ਦੱਸਾਂਗੀ ਕਦੇ ਪ੍ਰੋਬਲਮ ਆਪਣੀਆਂ, ਬਹੁਤ ਟੈਨਸ਼ਨ ਆ ਮੇਰੇ ਦਿਮਾਗ 'ਚ। ਤੇ ਮੈਂ ਕਿਹਾ ਛੱਡੋ ਪਰੇਗਾ, ਸਵੇਰ ਦਾ ਟਾਈਮ ਆ, ਮੂਡ ਆਫ ਨਹੀਂ ਕਰਨਾ ਆਪਾਂ। ਤੇ ਆਹ ਨਿੰਮ ਲੱਗੀ ਆ ਮੇਰੀ ਮੰਮੀ ਦੇ ਹੱਥਾਂ ਦੀ, ਦੇਖੋ ਕਿੱਡੀ ਵੱਡੀ ਹੋ ਗਈ ਆ। ਤੇ ਮੌਸਮ ਦੇਖੋ ਕਪੂਰਥਲੇ ਦਾ ਬਹੁਤ ਵਧੀਆ। ਤੇ ਇੱਥੇ ਨਾ ਮੈਨੂੰ ਨਾ ਬੜਾ ਪਿਆਰੀ ਇੱਕ ਚੀਜ਼ ਲੱਗੀ, ਮੈਂ ਤੁਹਾਨੂੰ ਦੱਸਦੀ ਆ। ਇੱਥੇ ਨਾ ਇਹ ਆਲਣਾ, ਬੜੀ ਪਿਆਰੀ ਚਿੜੀਆ ਰੰਗ ਬਰੰਗੀ ਜਿਹੀ ਨਹੀਂ ਹੁੰਦੀ, ਐਡੀ ਕੁ ਛੋਟੀ ਜਿਹੀ, ਉਹ ਆਲਣਾ ਬੜਾ ਪਿਆਰਾ ਬਣਾਇਆ ਆ। ਤੇ ਘਰ ਗਾਈਜ਼ ਕਿਹਨੂੰ ਨਹੀਂ ਪਿਆਰਾ ਹੁੰਦਾ। ਤੇ ਉਹ ਮਿੰਟ ਕੁ ਬਾਅਦ ਮੈਂ ਜਦੋਂ ਇਹਨੂੰ ਦੇਖਿਆ ਨਾ ਕੱਲ੍ਹ, ਤੇ ਦੇਖ ਕੇ ਉੱਡ ਗਈ ਤੇ ਉਸੇ ਵੇਲੇ ਆਪਣੇ ਬੱਚਿਆਂ ਦੇ ਕੋਲ ਆ ਗਈ। ਤੇ ਮੌਸਮ ਚੈੱਕ ਕਰੋ ਕਪੂਰਥਲੇ ਦਾ ਤੇ ਮੇਰਾ ਹਾਊਸ ਦੱਸਣਾ ਕਿੱਦਾਂ ਦਾ ਮੇਰਾ ਹਾਊਸ ਆ।